ਬਚਾਏ ਕੌਣ ਜਾਣਗੇ? ਬਚਾਏ ਕੌਣ ਜਾਣਗੇ? ਜੋ ਪਰਮੇਸ਼ਵਰ ਦੇ ਚੁਣੇ ਹੋਏ ਆ। ਹਾਲੇਲੂਇਆ। ਕਹਿੰਦਾ ਤੁਹਾਡਾ ਵਾਲ ਵਿੰਗਾ ਨਹੀਂ ਹੋਣਾਗਾ। ਲੋਕੀ ਹਾਏ ਹਾਏ ਕਰਨਗੇ ਤੇ ਆਪਾਂ ਉਦੋਂ ਹਾਲੇਲੂਇਆ ਦੇ ਨਾਅਰੇ ਲਾਵਾਂਗੇ। Hallelujah, hallelujah. ਕਹਿੰਦਾ ਤਦ ਮਨੁੱਖ ਦੇ ਪੁੱਤਰ ਨੂੰ ਸਾਮਰਥ ਅਤੇ ਵੱਡੇ ਤੇਜ ਨਾਲ ਬੱਦਲਾਂ ਉੱਤੇ ਆਉਂਦਿਆਂ ਵੇਖਣਗੇ। ਕਿਹਦੇ ਨਾਲ? ਸਾਮਰਥ ਨਾਲ। ਪਰਮੇਸ਼ਰ ਦਾ ਪੁੱਤਰ ਬੱਦਲਾਂ ਦੇ ਉੱਤੇ ਆਊਗਾ। ਹਾਲੇਲੂਇਆ। ਕਹਿੰਦਾ ਜਦ ਇਹ ਗੱਲਾਂ ਹੋਣ ਲੱਗਣਗੀਆਂ ਤਾਂ ਉਤਾਹਾਂ ਵੇਖੋ ਤੇ ਆਪਣੇ ਸਿਰ ਚੁੱਕੋ, ਇਸ ਲਈ ਜੋ ਤੁਹਾਡਾ ਨਿਸਤਾਰਾ ਨੇੜੇ ਆਇਆ ਹੈ। ਹਾਲੇਲੂਇਆ। ਕੀ ਹੋਊਗਾ? ਕਹਿੰਦਾ ਉੱਪਰ ਨੂੰ ਵੇਖੋ, ਆਪਾਂ ਵੇਖਾਂਗੇ, ਦਿਸੂ ਕਿਹਨੂੰ? ਜਿਹੜੇ ਪਰਮੇਸ਼ਰ ਦੇ ਚੁਣੇ ਹੋਏ ਲੋਕ ਹੈ। ਹਾਲੇਲੂਇਆ। ਫਿਰ ਉਦੋਂ ਆਪਾਂ ਉਦੋਂ ਹਾਲੇਲੂਇਆ ਦੇ ਨਾਅਰੇ ਲਾਵਾਂਗੇ ਉੱਚੀ ਉੱਚੀ। ਹਾਲੇਲੂਇਆ। ਕਹਿੰਦਾ ਇਸੇ ਤਰ੍ਹਾਂ ਨਾਲ ਜਦ ਤੁਸੀਂ ਵੇਖੋ ਇਹ ਗੱਲਾਂ ਹੁੰਦੀਆਂ ਹਨ ਤਾਂ ਜਾਣੋ ਜੋ ਪਰਮੇਸ਼ਵਰ ਦਾ ਰਾਜ ਨੇੜੇ ਹੈ। ਹਾਲੇਲੂਇਆ। ਹੁਣ ਪਰਮੇਸ਼ਵਰ ਦਾ ਰਾਜ ਕੀ ਹੈ? ਨੇੜੇ ਹੀ ਹੈ। ਹਾਲੇਲੂਇਆ। ਕਹਿੰਦਾ ਮੈਂ ਤੁਹਾਨੂੰ ਸੱਚ ਆਖਦਾ ਹਾਂ, ਜਦ ਤੋੜੀ ਇਹ ਗੱਲਾਂ ਨਾ ਹੋ ਲੈਣ, ਇਹ ਪੀੜ੍ਹੀ ਬੀਤ ਨਾ ਜਾਵੇਗੀ। ਹਾਲੇਲੂਇਆ। ਇਹ ਗੱਲਾਂ ਹੋਣੀਆਂ ਹੀ ਹੋਣੀਆਂ। ਕਹਿੰਦਾ ਓਨਾ ਚਿਰ ਇਹ ਪੀੜ੍ਹੀ ਜਿਹੜੀ ਨਹੀਂ ਬੀਤਣੀ। ਹਾਲੇਲੂਇਆ। ਕਹਿੰਦਾ ਆਕਾਸ਼ ਅਤੇ ਧਰਤੀ ਟਲ ਜਾਣਗੇ, ਪਰ ਕਹਿੰਦਾ ਮੇਰੇ ਵਚਨ ਕਦੀ ਨਾ ਟਲਣਗੇ। ਹਾਲੇਲੂਇਆ। ਕਹਿੰਦਾ ਆਕਾਸ਼ ਧਰਤੀ ਭਲਾ ਟਲ ਜਾਣ, ਪਰ ਮੇਰੇ ਜਿਹੜੇ ਪਰਮੇਸ਼ਰ ਕਹਿੰਦਾ ਵਚਨ ਉਹ ਕਦੇ ਵੀ ਨਹੀਂ ਟਲਣਗੇ, ਸੱਚ ਵਚਨ ਜਿਹੜੇ। ਹਾਲੇਲੂਇਆ। ਕਹਿੰਦਾ ਖਬਰਦਾਰ ਰਹੋ, ਹੱਦੋਂ ਬਾਹਰ ਖਾਣ ਪੀਣ ਅਤੇ ਮਤਵਾਲੇ ਹੋਣ ਨਾਲ ਅਤੇ ਸੰਸਾਰ ਦੀਆਂ ਚਿੰਤਾ ਦੇ ਕਾਰਨ ਤੁਹਾਡੇ ਮਨ ਕਿਤੇ ਭਾਰੀ ਨਾ ਹੋ ਜਾਣ ਅਤੇ ਉਹ ਦਿਨ ਫਾਹੀ ਵਾਂਗੂ ਤੁਹਾਡੇ ਉੱਤੇ ਅਚਾਨਕ ਆ ਪਵੇ। ਹਾਲੇਲੂਇਆ। ਕੀ ਕੀਤਾ ਪਰਮੇਸ਼ਰ ਨੇ ਆਪਾਂ ਨੂੰ? ਕਹਿੰਦਾ ਖਬਰਦਾਰ ਰਹੋ, ਖਾਣ ਪੀਣ 'ਚ ਹੀ ਨਾ ਲੱਗੇ ਰਹੋ, ਸੰਸਾਰ ਦੀ ਨਾ ਚਿੰਤਾ ਕਰੋ। ਹਾਲੇਲੂਇਆ। ਬਈ ਆਪਾਂ ਛੱਡ ਦਿਓ ਹੁਣ ਸੰਸਾਰ ਦੀ ਚਿੰਤਾ ਕਰ ਲਓ, ਕਿਤੇ ਪਰਮੇਸ਼ਰ 'ਚ ਆ ਕੇ ਦੁੱਖ ਮਿਲਦੇ ਆ। ਨਹੀਂ, ਪਰਮੇਸ਼ਰ 'ਚ ਆ ਕੇ ਦੁੱਖ ਮਿਲਦੇ ਵੀ ਆ। ਹਾਲੇਲੂਇਆ। ਜ਼ਿਆਦੇ ਮੁਸੀਬਤਾਂ ਮਿਲਦੀਆਂ, ਪਰਮੇਸ਼ਰ ਚੈੱਕ ਕਰਦਾ ਆਪਾਂ ਨੂੰ। ਹਾਲੇਲੂਇਆ। ਫਿਰ ਉਹ ਚੰਗਿਆਂ ਵੀ ਉਹੀ ਕਰਦਾ ਵਾ। ਉਹ ਕਹਿੰਦਾ ਪਹਿਲਾਂ ਮੈਂ ਤੁਹਾਡੇ ਤੈਨੂੰ ਜ਼ਖਮ ਦਿੰਦਾ, ਫਿਰ ਕਹਿੰਦਾ ਪੱਟੀਆਂ ਵੀ ਤੁਹਾਡੇ ਮੈਂ ਹੀ ਬੰਨ੍ਹਦਾ। ਹਾਲੇਲੂਇਆ। ਆਪਾਂ ਨੂੰ ਚੈੱਕ ਕਰਦਾ ਵਾ। ਜੇ ਆਪਾਂ ਨੂੰ ਬਿਮਾਰ ਨਹੀਂ ਫਿਰ ਤਾਂ ਆਪਾਂ ਫੁੱਲ ਜਾਈਏ ਵੀ ਹੁਣ ਤਾਂ ਮੈਂ ਚੰਗਾ ਹੋ ਗਿਆ। ਥੋੜ੍ਹੇ ਥੋੜ੍ਹੇ ਬਾਅਦ ਚੈੱਕ ਵੀ ਕਰਦਾ, ਉਹ ਵੇਖਦਾ ਵਾ ਆਪਾਂ ਨੂੰ ਸੱਚਮੁੱਚ। ਆਪਾਂ ਕਈ ਵਾਰੀ ਜਦੋਂ ਆਪਾਂ ਪ੍ਰਭੂ 'ਚ ਆਉਂਦੇ ਹਾਂ, ਆਪਾਂ ਨੂੰ ਮੁਸੀਬਤਾਂ ਜ਼ਿਆਦਾ ਆ ਜਾਂਦੀਆਂ। ਕਾਹਤੋਂ ਆਉਂਦੀਆਂ ਵੈ? ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਚੈੱਕ ਕਰਦਾ, ਮੈਂ ਕਿਤੇ ਦੁੱਖਾਂ 'ਚ ਆ ਕੇ ਮੈਨੂੰ ਛੱਡ ਤਾਂ ਨਹੀਂ ਜਾਂਦੇਗੇ। ਹਾਲੇਲੂਇਆ। ਇਸ ਕਰਕੇ ਦੁੱਖ ਹੋਵੇ ਚਾਹੇ ਸੌਖਾ ਹੋਵੇ, ਆਪਾਂ ਆਪਣਾ ਮਨ ਇੱਕੋ ਹੀ ਹੋਣਾ ਚਾਹੀਦਾ ਵਾ। ਹਾਲੇਲੂਇਆ।
ਉਹਦਾ ਧੰਨਵਾਦ ਕਰਨਾ। ਜੇ ਸੁੱਖ ਹੈ ਤਾਂ ਵੀ ਧੰਨਵਾਦ ਕਰਨਾ, ਦੁੱਖ 'ਚ ਤਾਂ ਫਿਰ ਜ਼ਿਆਦਾ ਹੀ ਕਰਨਾ। ਹਾਲੇਲੂਇਆ। ਉਹ ਕਹਿੰਦਾ ਮੈਂ ਤੁਹਾਨੂੰ ਚੈੱਕ ਕਰਦਾ ਹੁੰਨਾ, ਮੈਂ ਪਰਖ ਤਾਂ ਹਰੇਕ ਚੀਜ਼ ਦੀ ਜ਼ਰੂਰੀ ਹੈ ਕਿ ਨਹੀਂ? ਪਰਖਦਾ ਪਰਮੇਸ਼ਰ ਆਪਾਂ ਨੂੰ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦਾ ਕਿਉਂ ਜੋ ਸਾਰੀ ਧਰਤੀ ਦੀਆਂ ਸਭਨਾਂ ਰਹਿਣ ਵਾਲਿਆਂ ਉੱਤੇ ਆਵੇਗਾ। ਹਾਲੇਲੂਇਆ। ਧਰਤੀ ਦੇ ਜਿਹੜੇ ਕਹਿੰਦਾ ਰਹਿੰਦੇ ਸਾਰਿਆਂ ਤੇ ਹੀ ਵਿਪਤਾ ਆਉਣੀ ਆਉਣੀ ਹੈ। ਹਾਲੇਲੂਇਆ। ਪਰ ਕਹਿੰਦਾ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ, ਤੁਸੀਂ ਉਹਨਾਂ ਸਭਨਾਂ ਗੱਲਾਂ ਤੋਂ ਜਿਹੜੀਆਂ ਹੋਣ ਵਾਲੀਆਂ ਹਨ ਬਚ ਸਕੋ ਅਤੇ ਮਨੁੱਖ ਦੇ ਪੁੱਤਰ ਦੇ ਸਾਹਮਣੇ ਖੜੋ ਸਕੋ। ਹਾਲੇਲੂਇਆ। ਕਹਿੰਦਾ ਤੁਸੀਂ ਆਪਾਂ ਜਾ ਕੇ ਹੀ ਕਰਨਾ, ਪ੍ਰਾਰਥਨਾ ਕਰਨੀ ਹੈ। ਜਦੋਂ ਕਹਿੰਦਾ ਪਰਮੇਸ਼ਰ ਦਾ ਪੁੱਤਰ ਆਵੇ, ਤੁਹਾਨੂੰ ਉਹ ਵੇਖੇ, ਪ੍ਰਾਰਥਨਾ ਕਰਦਿਆਂ ਨੂੰ ਵੇਖੇ, ਤੁਸੀਂ ਉਦੋਂ ਤੱਕ ਖੜੋ ਸਕੋ, ਬਹਿ ਨਾ ਜਾਇਓ। ਹਾਲੇਲੂਇਆ। ਪਰਮੇਸ਼ਰ ਨੇ ਖੜੇ ਕੀਤਾ, ਪਰਮੇਸ਼ਰ ਦੀ ਮਹਿਮਾ ਕਰਾਉਂਦਾ। ਆਪਾਂ ਪਰਮੇਸ਼ਰ ਦੀ ਮਹਿਮਾ ਕਰਨੀ ਹੈ। ਪਹਿਲਾ ਸਥਾਨ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਕਾ ਦੇਣਾ। ਹਾਲੇਲੂਇਆ। ਆ ਸਾਰਾ ਮਹੀਨਾ ਦਸੰਬਰ ਦਾ ਖੁਸ਼ੀਆਂ ਦਾ ਹੀ ਹੈ। ਆਪਾਂ ਸੱਚਮੁੱਚ ਜਦੋਂ ਪਰਮੇਸ਼ਰ ਦਾ ਉਹਦੇ ਪ੍ਰਭੂ ਦੀਆਂ ਆਪਾਂ ਜਨਮ ਦਿਨ ਮਨਾਉਣੇ ਆ ਤੇ ਪਰਮੇਸ਼ਰ ਵੀ ਆਪਣੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਉਂਦਾ। ਹਾਲੇਲੂਇਆ।